ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੱਲ ਕਰਦੇ ਹਾਂ ਪੰਜਾਬੀ ਮਿਊਜ਼ਿਕ ਤੇ ਫਿਲਮ ਇੰਡਸਟਰੀ ਦੀ। ਪੰਜਾਬੀ ਮਿਊਜ਼ਿਕ ਇੰਡਸਟਰੀ ਤੋਂ ਇੱਕ ਖਬਰ ਸਾਹਮਣੇ ਆਈ ਹੈ। ਬਾਣੀ ਸੰਧੂ ਆਪਣਾ ਨਵਾਂ ਗੀਤ "ਆਲ ਬਲੈਕ" ਲੈ ਕੇ ਆ ਰਹੀ ਹੈ। ਇਹ ਗਾਣਾ 13 ਨਵੰਬਰ ਨੂੰ ਰਿਲੀਜ਼ ਹੋਣ ਜਾ ਰਿਹਾ ਹੈ। ਇਸ ਗਾਣੇ ਦੇ ਬੋਲ Teji ਨਾਭੇ ਵਾਲੇ ਨੇ ਲਿਖੇ ਹਨ ਅਤੇ ਸੰਗੀਤ RXMBO ਨੇ ਤਿਆਰ ਕੀਤਾ ਹੈ। ਪੋਸਟਰ ਦੇ ਅਨੁਸਾਰ ਬਾਣੀ ਸੰਧੂ ਨੂੰ ਇੱਕ ਸੂਟ ਵਿੱਚ ਬਲੈਕ ਥੀਮ ਨਾਲ ਦਿਖਾਇਆ ਗਿਆ ਹੈ, ਜੋ ਕਿ ਇਸ ਗਾਣੇ ਦੇ ਨਾਂ "ਆਲ ਬਲੈਕ" ਦੀ ਪੂਰੀ ਝਲਕ ਦਿੰਦਾ ਹੈ। ਇਸ ਗੀਤ ਦੀ ਵੀਡੀਓ ਸਾਹਿਲ ਸ਼ਰਮਾ ਨੇ ਤਿਆਰ ਕੀਤੀ ਹੈ ਅਤੇ ਇਸ ਪ੍ਰੋਜੈਕਟ ਨੂੰ Speed Records ਵੱਲੋਂ ਪੇਸ਼ ਕੀਤਾ ਜਾ ਰਿਹਾ ਹੈ। ਹੁਣ ਇਹ ਦੇਖਣਾ ਦਿਲਚਸਪ ਹੋਵੇਗਾ ਕਿ "ਆਲ ਬਲੈਕ" ਦਰਸ਼ਕਾਂ ਵਿੱਚ ਆਪਣੀ ਕਿੰਨੀ ਝਲਕ ਛੱਡਦਾ ਹੈ। ਹੁਣ ਗੱਲ ਕਰਦੇ ਹਾਂ ਅਗਲੀ ਵੱਡੀ ਖਬਰ ਦੀ, ਜੋ ਕਿ ਗਾਇਕਾ ਨਿਸ਼ਾ ਬਾਨੋ ਵੱਲੋਂ ਆਈ ਹੈ। ਪੰਜਾਬੀ ਗਾਇਕਾ ਨਿਸ਼ਾ ਬਾਨੋ ਇਸ ਐਤਵਾਰ 16 ਨਵੰਬਰ ਨੂੰ ਇੱਕ ਖਾਸ ਪਰਫਾਰਮੈਂਸ ਪੇਸ਼ ਕਰਨ ਜਾ ਰਹੀ ਹੈ। ਇਹ ਪ੍ਰੋਗਰਾਮ ਰਾਤ 9 ਵਜੇ ਤੋਂ ਸ਼ੁਰੂ ਹੋ ਰਿਹਾ ਹੈ। ਇਸ ਸਮਾਗਮ ਦੀ ਮੇਜ਼ਬਾਨੀ ਇਕਰਾਮ ਸ਼ਾਹ ਕਰ ਰਹੇ ਹਨ ਅਤੇ ਸੰਗੀਤ ਦੀ ਸੁਰਾਵਲੀ ਲਹਿਰਾਂ ਡੀਜੇ ਹਰਸ਼ ਵੱਲੋਂ ਪੇਸ਼ ਕੀਤੀਆਂ ਜਾਣਗੀਆਂ। ਇਹ ਪਰਫਾਰਮੈਂਸ ਦੁਬਈ ਦੇ ਦੇਰਾ ਇਲਾਕੇ ਦੀ ਮੋਤੀਨਾ ਰੋਡ ਤੇ ਸਥਿਤ ਬੈਂਟਾ ਸਟਾਰ ਹੋਟਲ ਦੀ ਤੀਜੀ ਮੰਜ਼ਿਲ ਤੇ ਹੋਵੇਗੀ। ਇਵੈਂਟ ਲਈ ਐਂਟਰੀ ਫੀਸ 49 ਰੱਖੀ ਗਈ ਹੈ। ਹੁਣ ਗੱਲ ਕਰਦੇ ਹਾਂ ਨੈਕਸਟ ਅਪਡੇਟ ਦੀ। ਨਵਾਂ ਮਿਊਜ਼ਿਕ ਵੀਡੀਓ "Dil Tera Tutega" ਹੁਣ ਰਿਲੀਜ਼ ਹੋ ਚੁੱਕਾ ਹੈ। ਇਸ ਗੀਤ ਨੂੰ Rahul Vaidya ਦੀ ਸੁਰੀਲੀ ਆਵਾਜ਼ ਨੇ ਗਾਇਆ ਹੈ। ਵੀਡੀਓ ਵਿੱਚ Aly Goni ਅਤੇ Jasmin Bhasin ਮੁੱਖ ਕਿਰਦਾਰ ਵਿੱਚ ਨਜ਼ਰ ਆ ਰਹੇ ਹਨ। ਇਹ ਗਾਣਾ RD Music and records ਵੱਲੋਂ ਪੇਸ਼ ਕੀਤਾ ਗਿਆ ਹੈ। ਫਿਲਹਾਲ ਇਹ ਗੀਤ RD Music India ਦੇ YouTube channel ਤੇ ਉਪਲਬਧ ਹੈ। ਹੁਣ ਗੱਲ ਕਰਦੇ ਹਾਂ ਨੈਕਸਟ ਅਪਡੇਟ ਦੀ। ਪੰਜਾਬੀ ਸੰਗੀਤ ਜਗਤ ਵੱਲੋਂ ਇੱਕ ਨਵਾਂ ਗੀਤ ਦਰਸ਼ਕਾਂ ਲਈ ਪੇਸ਼ ਕੀਤਾ ਗਿਆ ਹੈ। ਇਹ ਗਾਣਾ "ਜੋੜੀ" ਹੁਣ ਰਿਲੀਜ਼ ਹੋ ਚੁੱਕਾ ਹੈ। ਇਸ ਗੀਤ ਨੂੰ ਅਭੀ ਸ਼ਰਮਾ ਨੇ ਗਾਇਆ ਹੈ ਅਤੇ ਇਸ ਦੇ ਬੋਲ ਅਤੇ ਸੰਗੀਤ ਦੀ ਰਚਨਾ ਵੀ ਅਭੀ ਸ਼ਰਮਾ ਨੇ ਹੀ ਕੀਤੀ ਹੈ। ਇਸ ਗੀਤ ਲਈ ਸੰਗੀਤ ਹੈਮੀ ਨੇ ਤਿਆਰ ਕੀਤਾ ਹੈ। ਵੀਡੀਓ ਵਿੱਚ ਅਭੀ ਸ਼ਰਮਾ ਦੇ ਨਾਲ ਸਤਿਕਰਨਵੀਰ ਸਿੰਘ ਖੋਸਾ ਮੁੱਖ ਕਿਰਦਾਰ ਵਿੱਚ ਨਜ਼ਰ ਆ ਰਹੇ ਹਨ। ਇਸ ਮਿਊਜ਼ਿਕ ਵੀਡੀਓ ਦਾ ਨਿਰਦੇਸ਼ਨ Hitesh Arora ਨੇ ਕੀਤਾ ਹੈ। ਇਸ ਗੀਤ ਨੂੰ Big Man Music ਅਤੇ ਰਾਜਚੇਤ ਸ਼ਰਮਾ ਵੱਲੋਂ ਪੇਸ਼ ਕੀਤਾ ਗਿਆ ਹੈ, ਜਦਕਿ ਪ੍ਰੋਡਿਊਸਰ ਦੇ ਤੌਰ ਤੇ ਮੂਰਤੀਆਂ ਨੇ ਕੰਮ ਸੰਭਾਲਿਆ ਹੈ। ਇਸ ਨਵੇਂ ਗਾਣੇ "ਜੋੜੀ" ਨੂੰ ਦਰਸ਼ਕਾਂ ਵੱਲੋਂ ਚੰਗੀ ਪ੍ਰਤੀਕਿਰਿਆ ਮਿਲ ਰਹੀ ਹੈ। ਹੁਣ ਗੱਲ ਕਰਦੇ ਹਾਂ ਅੱਜ ਦੀ ਵੱਡੀ ਖਬਰ ਦੀ, ਜੋ ਕਿ ਰਾਜਵੀਰ ਰੰਧਾਵਾ ਨਾਲ ਜੁੜੀ ਹੋਈ ਹੈ। ਰਾਜਵੀਰ ਰੰਧਾਵਾ ਦੀ ਨਵੀਂ ਫਿਲਮ ਯਮਲਾ 28 ਨਵੰਬਰ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣ ਜਾ ਰਹੀ ਹੈ। ਇਸ ਫਿਲਮ ਤੇ ਐਮੀ ਵਿਰਕ ਅਤੇ ਕੁਲਵਿੰਦਰ ਬਿੱਲੇ ਨੇ ਕੁਝ ਗੱਲਾਂ ਕਹੀਆਂ ਹਨ। ਆਓ ਤੁਹਾਨੂੰ ਉਹ ਗੱਲਾਂ ਸੁਣਾਈਏ। ਐਮੀ ਵਿਰਕ ਨੇ ਦੋਵੇਂ ਹੱਥ ਜੋੜ ਕੇ ਇਹ ਬੇਨਤੀ ਕੀਤੀ ਕਿ ਤੁਸੀਂ ਬੇਸ਼ੱਕ ਮੇਰੀ ਕੋਈ ਫਿਲਮ ਆਵੇ ਤਾਂ ਵੇਖੋ ਨਾ ਵੇਖੋ, ਉਹ ਇੱਕ ਵੱਖਰੀ ਗੱਲ ਹੈ, ਪਰ ਮੇਰੇ ਕਹਿਣ ਤੇ ਮੇਰੀ ਇਹ ਨਿਮਰ ਬੇਨਤੀ ਹੈ ਕਿ ਤੁਸੀਂ ਮੇਰੇ ਵੀਰ ਰਾਜਵੀਰ ਦੀ ਫਿਲਮ ਜ਼ਰੂਰ ਵੇਖਣੀ ਹੈ। ਇਹ ਫਿਲਮ ਬਹੁਤ ਵੱਡੇ ਪੱਧਰ ਤੇ ਰਿਲੀਜ਼ ਹੋਵੇਗੀ। ਤੁਸੀਂ ਦੁਨੀਆ ਦੇ ਜਿਸ ਵੀ ਕੋਨੇ ਵਿੱਚ ਹੋਵੋਗੇ, ਤੁਹਾਨੂੰ ਇਹ ਫਿਲਮ ਦੇਖਣ ਨੂੰ ਮਿਲੇਗੀ। ਬਸ ਮੇਰੀ ਹੱਥ ਜੋੜ ਕੇ ਇਹ ਬੇਨਤੀ ਹੈ, ਪਰਿਵਾਰਾਂ ਨਾਲ ਜਾ ਕੇ ਇਹ ਫਿਲਮ ਜ਼ਰੂਰ ਦੇਖਣੀ ਹੈ, ਕਿਉਂਕਿ ਇਸ ਫਿਲਮ ਨਾਲ ਸਾਡੇ ਪਰਿਵਾਰ ਨੂੰ ਬਹੁਤ ਸਪੋਰਟ ਮਿਲਣੀ ਹੈ। ਹੁਣ ਗੱਲ ਕਰਦੇ ਹਾਂ ਕੁਲਵਿੰਦਰ ਬਿੱਲੇ ਦੀ। ਸਾਡੇ ਭਰਾ ਦੀ ਫਿਲਮ ਆ ਰਹੀ ਹੈ ਜਿਸ ਦਾ ਨਾਮ ਹੈ ਯਮਲਾ। ਜਿੰਨਾ ਵੱਡਾ ਸਾਡਾ ਭਰਾ ਸੀ ਅਤੇ ਜਿੰਨਾ ਉਸਨੇ ਆਪਣੇ ਗਾਣਿਆਂ ਵਿੱਚ ਯੋਗਦਾਨ ਦਿੱਤਾ, ਉਹ ਇੱਕ ਲੋਕ ਗਾਇਕ ਵਰਗਾ ਕਲਾਕਾਰ ਸੀ। ਇਹ ਫਿਲਮ ਵੀ ਇੱਕ ਮਹਾਨ ਗਾਇਕ ਯਮਲਾ ਦੇ ਨਾਮ ਨੂੰ ਅੱਗੇ ਲੈ ਕੇ ਜਾਵੇਗੀ। ਤੁਸੀਂ ਜ਼ਰੂਰ ਜਾ ਕੇ ਫਿਲਮ ਦੇਖਿਓ। ਇਹ ਫਿਲਮ 28 ਨਵੰਬਰ ਨੂੰ ਸਿਨੇਮਾ ਘਰਾਂ ਵਿੱਚ ਰਿਲੀਜ਼ ਹੋਣੀ ਹੈ। ਆਪਣੇ ਪਰਿਵਾਰਾਂ ਅਤੇ ਬੱਚਿਆਂ ਨਾਲ ਜਾ ਕੇ ਉਸ ਭਰਾ ਨੂੰ ਸਪੋਰਟ ਕਰੋ ਜਿਸ ਨੂੰ ਅਸੀਂ ਗਾਣਿਆਂ ਵਿੱਚ ਵੱਡਾ ਕੀਤਾ ਸੀ। ਜੇ ਤੁਹਾਨੂੰ ਅਜਿਹੀਆਂ ਹੋਰ ਅਪਡੇਟਸ ਚਾਹੀਦੀਆਂ ਹਨ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਅਤੇ ਜੇ ਤੁਹਾਨੂੰ ਸਾਡੀ ਇਹ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਧੰਨਵਾਦ।